ਪੰਜਾਬ ਬੜੇ ਵੱਡੇ ਸੰਕਟ ਚੋਂ ਨਿਕਲ ਰਿਹਾ, ਪਰ ਉਸ ਸੰਕਟ ਦਾ ਹੱਲ ਕੀ ਹੈ ਜੀ? ਆਪਾਂ ਉਦੋਂ ਹੀ ਕਿਉਂ ਜਾਗਦੇ ਹਾਂ ਜਦੋਂ ਸੰਕਟ ਆਪਣੇ ਸਿਰ ਦੇ ਉੱਤੇ ਆ ਕੇ ਖੜਾ ਹੋ ਜਾਂਦਾ?
ਪੂਰੇ ਪੰਜਾਬ 'ਚ ਤਬਾਹੀ ਇਸ ਵੇਲੇ ਹੜ੍ਹਾਂ ਕਾਰਨ ਹੋਈ ਪਈ ਹੈ, ਉਹਦੀ ਮਦਦ ਬਾਰੇ ਕੇਂਦਰ ਦੀ ਚੁੱਪੀ ਕਿਉਂ ਹੈ? ਢਾਈ ਸੌ ਲੱਖ ਕਿਊਸਕ ਤੋਂ ਉੱਪਰ ਪਾਣੀ ਜਦੋਂ ਛੱਡਿਆ ਜਾਵੇ, ਅੰਦਾਜ਼ਾ ਲਗਾਇਆ ਜਾ ਸਕਦਾ ਜੋ ਮੈਦਾਨਾਂ ਜਾਏਗਾ ਕਿਸ ਕਦਰ ਮਚਾਏਗਾ ਤਬਾਹੀ। ਤੇ ਜੇ ਆਪਾਂ ਦੁਆਬੇ ਦੀ ਗੱਲ ਕਰੀਏ, ਸੁਲਤਾਨਪੁਰ ਲੋਧੀ, ਉਹ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਸਮੁੰਦਰ 'ਚ ਹੀ ਬੈਠਾ ਹੋਵੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਮਿਲਨਾਡੂ ਦੇ ਦੌਰੇ ਦੇ ਉੱਤੇ ਗਏ ਹੋਏ ਨੇ ਤੇ ਜਿੱਥੇ ਉਹਨਾਂ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ modi ਦੇ ਉੱਤੇ ਨਿਸ਼ਾਨੇ ਵੀ ਸਾਧੇ ਗਏ ਨੇ।
ਮੁੱਖ ਮੰਤਰੀ bhagwantmann ਨੇ ਤਾਮਿਲਨਾਡੂ ਜਾ ਕੇ ਵੀ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਲਲਕਾਰਿਆ ਜ਼ਰੂਰ ਹੈ, ਪ੍ਰਧਾਨ ਮੰਤਰੀ ਨਰਿੰਦਰ modi ਤੇ ਤਕੜਾ ਵਿਅੰਗ ਵੀ ਕੱਸਿਆ। ਚੁਰਾਸੀ ਦੇ ਕਤਲੇਆਮ ਦੌਰਾਨ ਜਿਹੜੇ ਪਰਿਵਾਰਾਂ ਦਾ ਨੁਕਸਾਨ ਹੋਇਆ, ਜਿਹੜੇ ਪਰਿਵਾਰਾਂ ਦੇ ਰੋਜ਼ੀ ਰੋਟੀ ਕਮਾਉਣ ਵਾਲੇ ਘਰ ਦੇ ਮੋਹਰੀ ਕਤਲ ਹੋ ਗਏ, ਉਹਨਾਂ ਇੱਕ ਸੌ ਇੱਕੀ ਪਰਿਵਾਰਾਂ ਨੂੰ ਉਹਨਾਂ ਨੇ ਚੁਣਿਆ ਕਿ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਏਗਾ। ਕੇਂਦਰ ਸਰਕਾਰ ਨੂੰ ਸੁਨੇਹਾ ਦਿੱਤਾ ਗਿਆ ਕਿ ਜੇ ਟਰੰਪ ਨਾਲ ਕਿਸਾਨੀ ਮੁੱਦੇ ਤੇ ਸਮਝੌਤਾ ਕੀਤਾ ਤਾਂ ਕਿਸੇ ਵੱਡੇ ਅੰਦੋਲਨ ਲਈ ਤਿਆਰ ਰਹੋ, ਫਿਰ ਅਸੀਂ ਪਿੱਛੇ ਨਹੀਂ ਹਟਾਂਗੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ ਐਨ ਬੀ ਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ, ਫਿਰ ਇੱਕ ਕਰਦੇ ਖਬਰ ਦੇ ਉੱਤੇ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਤੁਹਾਡਾ ਸੱਦਾ ਪ੍ਰਵਾਨ ਹੈ, ਧੰਨਵਾਦ ਮਿੱਤਰਾ। ਦਰਸ਼ਕਾਂ ਨੂੰ ਇਸੇ ਤਰੀਕੇ ਨਾਲ ਬਹੁਤ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਪੰਜਾਬ ਬਹੁਤ ਵੱਡੇ ਸੰਕਟ ਚੋਂ ਨਿਕਲ ਰਿਹਾ। ਲਓ ਸਵਾਲ
ਜੀ। ਸੋ ਜ਼ਿਕਰ ਤੁਸੀਂ ਥੋੜਾ ਕਰ ਹੀ ਦਿੱਤਾ ਵੀ ਪੰਜਾਬ ਬੜੇ ਵੱਡੇ ਸੰਕਟ ਚੋਂ ਨਿਕਲ ਰਿਹਾ, ਪਰ ਉਸ ਸੰਕਟ ਦਾ ਹੱਲ ਕੀ ਹੈ ਜੀ? ਆਪਾਂ ਉਦੋਂ ਹੀ ਕਿਉਂ ਜਾਗਦੇ ਹਾਂ ਜਦੋਂ ਸੰਕਟ ਆਪਣੇ ਸਿਰ ਦੇ ਉੱਤੇ ਆ ਕੇ ਖੜਾ ਹੋ ਜਾਂਦਾ? ਤਾਂ ਉਸ ਤੋਂ ਪਹਿਲਾਂ ਆਪਾਂ ਮਾਰਚ ਫਰਵਰੀ ਦੇ ਵਿੱਚ ਗੱਲ ਕੀਤੀ ਕਰਦੇ ਹਾਂ ਵੀ ਡੈਮ ਪੱਕੇ ਕਰ ਦਿੱਤੇ ਗਏ ਨੇ ਜੀ, ਨਾਲਿਆਂ ਦੀ ਸਫਾਈ ਕਰ ਦਿੱਤੀ ਗਈ ਹੈ, ਸੇਮ ਨਾਲਿਆਂ ਦੀ ਸਫਾਈ ਕਰ ਦਿੱਤੀ ਗਈ ਹੈ, ਕੋਈ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪੈਣਾ ਲੋਕਾਂ ਨੂੰ। ਪਰ ਫਾਜ਼ਿਲਕਾ, ਜਲਾਲਾਪੁਰ ਵਰਗੇ ਜ਼ਿਲ੍ਹਿਆਂ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ ਉਹ ਲੋਕ ਹੀ ਜਾਣਦੇ ਨੇ, ਲੋਕ ਹੀ ਮਹਿਸੂਸ ਕਰ ਸਕਦੇ ਨੇ ਦਿਲ। ਆਪਾਂ ਤਾਂ ਬਸ ਇਹ ਕਹਿ ਕੇ ਸਾਰ ਦਿੰਦੇ ਹਾਂ ਵੀ ਹਾਂ ਭਾਈ ਪ੍ਰਸਥਿਤੀ ਕੰਟਰੋਲ ਦੇ ਵਿੱਚ ਹੈ, ਡੀਸੀ ਵੱਲੋਂ ਸਕੂਲ ਬੰਦ ਕਰ ਦਿੱਤੇ ਜਾਂਦੇ ਨੇ, ਕਾਫੀ ਗੱਲਾਂ ਹੁੰਦੀਆਂ ਨੇ, ਪਰ ਹੱਲ ਕੀ ਹੈ ਇਹਨਾਂ ਦਾ?
ਹੂੰ ਹੂੰ ਜੋ ਤੁਸੀਂ ਸਵਾਲ ਲਿਆ, ਇੰਨਾ ਵੱਡਾ ਅਹਿਮ ਸਵਾਲ ਹੈ। ਪੰਜਾਬੀ 'ਚ ਕਹਿੰਦੇ ਆ ਕਿ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ।
ਜੀ।
ਮੈਂ ਇੱਕ ਕਿਸਾਨ ਨੂੰ ਹੁਣੇ ਕੁਝ ਮਿੰਟ ਪਹਿਲਾਂ ਕਿਸੇ ਦਰਿਆ ਦੇ ਬੰਨ ਤੇ ਖੜਾ, ਬੰਨ ਟੁੱਟ ਗਿਆ, ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਲੋਕ, ਤਾਂ ਕਿਸਾਨ ਜਿਹੜਾ ਲਲਕਾਰ ਰਿਹਾ, ਕਹਿੰਦਾ ਬੰਨ ਟੁੱਟ ਗਿਆ ਓਏ, ਬੰਨ ਟੁੱਟ ਗਿਆ। ਕੋਈ ਨਾਲ ਦਾ ਹੋਰ ਕਹਿ ਰਿਹਾ ਕਿ ਰੱਬਾ ਬਚਾ ਇਸ ਕਹਿਰ ਤੋਂ। ਇੰਨੀ ਭਾਵੁਕ ਅਪੀਲ ਆਪਾਂ ਵੀ ਸਧਾਰਨ ਲੋਕ ਹਾਂ, ਭਾਵੁਕ ਹੋ ਜਾਂਦੇ ਇਹਨਾਂ ਮੁੱਦਿਆਂ ਤੇ, ਸੁਭਾਵਿਕ ਹੈ। ਪਰ ਮੈਨੂੰ ਇਹ ਲੱਗਿਆ ਕਿ ਉਹ ਬੰਨ ਨਹੀਂ ਟੁੱਟਿਆ, ਐਵੇਂ ਲੱਗਦਾ ਜਿਵੇਂ ਪੰਜਾਬ ਦਾ ਹੀ ਬੰਨ ਟੁੱਟ ਗਿਆ ਹੋਵੇ। ਪੂਰੇ ਪੰਜਾਬ 'ਚ ਤਬਾਹੀ ਇਸ ਵੇਲੇ ਹੜ੍ਹਾਂ ਕਾਰਨ ਹੋਈ ਪਈ ਹੈ। ਗੱਲ ਆਪਾਂ ਕਿਹਦੀ ਕਰੀਏ, ਮਾਝੇ ਦੀ ਕਰੀਏ, ਦੁਆਬੇ ਦੀ ਕਰੀਏ, ਮਾਲਵੇ ਦੀ ਕਰੀਏ, ਤਿੰਨੇ ਖੇਤਰ ਵੱਡੀ ਪੱਧਰ ਤੇ ਤਬਾਹੀ, ਹਜ਼ਾਰਾਂ ਹਜ਼ਾਰਾਂ ਏਕੜ ਜਿਹੜੀ ਫਸਲ ਬਰਬਾਦ ਹੋ ਰਹੀ ਹੈ। ਉਹ ਪੰਜਾਬ ਜਿਹੜਾ ਦੇਸ਼ ਦਾ ਪੇਟ ਅਨਾਜ ਨਾਲ ਭਰਦਾ ਹੈ, ਦੇਖਦੇ ਦੇਖਦੇ ਉਹ ਪੰਜਾਬ ਬਰਬਾਦ ਹੋ ਰਿਹਾ ਹੈ। ਪਰ ਜਿਹੜੀ ਕੇਂਦਰ ਸਰਕਾਰ ਮੁਫਤ ਰਾਸ਼ਨ ਨੂੰ ਲੈ ਕੇ ਵੱਡੀ ਪੱਧਰ ਤੇ ਦਾਅਵੇ ਕਰਦੀ ਹੈ ਤੇ ਉਸੇ ਰਾਸ਼ਨ ਲਈ ਅਨਾਜ ਮੁਹੱਈਆ ਕਰਨ ਵਾਲਾ ਪੰਜਾਬ ਬਰਬਾਦ ਹੋ ਰਿਹਾ ਹੈ, ਉਹਦੀ ਮਦਦ ਬਾਰੇ ਕੇਂਦਰ ਦੀ ਚੁੱਪੀ ਕਿਉਂ ਹੈ? ਖੈਰ, ਪ੍ਰਸ਼ਾਸਨ ਦੀ ਅਣਗਹਿਲੀ ਕਹਿ ਲਈਏ, ਨਲਾਇਕੀ ਕਹਿ ਲਈਏ, ਜੋ ਬਰਬਾਦੀ ਹੋਈ ਹੈ, ਜ਼ਿੰਮੇਵਾਰੀ ਤਾਂ ਤੈਅ ਹੋਣੀ ਚਾਹੀਦੀ ਹੈ। ਜਿਸ ਕਦਰ ਸਥਿਤੀ ਇਸ ਵੇਲੇ ਬਣੀ ਵੀ ਹੈ, ਦੇਖੋ ਹਿਮਾਚਲ 'ਚ ਕਹਿਰ ਵਰਸ ਰਿਹਾ, ਇੰਨੀ ਵੱਡੀ ਪੱਧਰ ਤੇ ਬਾਰਿਸ਼ ਹੋ ਰਹੀ ਹੈ, ਦਰਿਆਵਾਂ, ਨਾਲੇ, ਨਾਲੀਆਂ ਸਭ ਕੁਝ ਜਿਹੜਾ ਭਰੇ ਵੇ ਔਰ ਬਹੁਤ ਵੱਡਾ ਹਿੱਸਾ ਪੰਜਾਬ ਵੱਲ ਨੂੰ ਆ ਰਿਹਾ, ਤਬਾਹੀ ਪੰਜਾਬ 'ਚ। ਮੈਂ ਦੇਖ ਰਿਹਾ ਸੀ ਆਪਣੇ ਪ੍ਰੋਗਰਾਮ ਤੋਂ ਪਹਿਲਾਂ, ਹਰੀਕੇ ਪੱਤਣ ਹੈ, ਅਕਸਰ ਜਿਹੜੇ ਵਿਦੇਸ਼ਾਂ 'ਚ ਬੈਠੇ ਆ ਪੰਜਾਬੀ ਐਨ ਆਰ I ਭਰਾ ਵੀ ਜਾਣਦੇ ਆ, ਹਰੀਕੇ ਪੱਤਣ ਬਹੁਤ ਮਸ਼ਹੂਰ ਜਗ੍ਹਾ ਹੈ, ਝੀਲ ਹੈ ਉੱਥੇ। ਸਤਲੁਜ ਤੇ ਬਿਆਸ ਦੇ ਪਾਣੀਆਂ ਦਾ ਸੰਗਮ ਹੈ। ਜਦੋਂ ਪੌਂਗ ਡੈਮ ਤੋਂ ਪਾਣੀ ਛੱਡਿਆ ਜਾਂਦਾ ਹੈ, ਉਹ ਵੀ ਇਹਨਾਂ ਦਰਿਆਵਾਂ 'ਚ ਆਉਂਦਾ ਹੈ। ਜਦੋਂ ਭਾਖੜਾ ਡੈਮ ਤੋਂ ਪਾਣੀ ਛੱਡਿਆ ਜਾਂਦਾ, ਉਹ ਵੀ ਇਹਨਾਂ ਦਰਿਆਵਾਂ 'ਚ ਆਉਂਦਾ ਹੈ। ਪਾਣੀ ਜੇ ਸਧਾਰਨ ਛੱਡਿਆ ਜਾਵੇ, ਥੋੜ੍ਹੀ ਮਾਤਰਾ ਛੱਡਿਆ ਜਾਵੇ ਤਾਂ ਦਰਿਆ ਚੱਲਦੇ ਆ। ਢਾਈ ਢਾਈ ਸੌ ਲੱਖ ਕਿਊਸਕ ਤੋਂ ਉੱਪਰ ਪਾਣੀ ਜਦੋਂ ਛੱਡਿਆ ਜਾਵੇ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਜੋ ਮੈਦਾਨਾਂ ਜਾਏਗਾ ਕਿਸ ਕਦਰ ਮਚਾਏਗਾ ਤਬਾਹੀ। ਹਰੀਕੇ ਝੀਲ ਦੇਖ ਕੇ ਇੱਦਾਂ ਲੱਗਦਾ ਜਿਵੇਂ ਉਹ ਝੀਲ ਨਹੀਂ ਸਮੁੰਦਰ ਹੋਵੇ, ਮੀਲਾਂ ਤੱਕ ਪਾਣੀ ਪਾਣੀ ਨਜ਼ਰ ਆ ਰਿਹਾ ਹੈ। ਕਿਸਾਨਾਂ ਦੇ ਖੇਤ ਉਹਦੇ ਅੱਗੇ ਕਿੱਥੇ ਖੜੇ ਹੋਣਗੇ, ਕਿੱਧਰ ਗਏ ਬੰਨ, ਕਿੱਧਰ ਗਈਆਂ ਸੜਕਾਂ।
ਚਾਰ ਚੁਫੇਰੇ ਵੱਡੀ ਪੱਧਰ ਤੇ ਤਬਾਹੀ। ਇਸ ਪਾਣੀ ਦੇ ਧੱਕੇ ਨਾਲ ਕਿਧਰੇ ਕੋਈ ਨਹਿਰ ਟੁੱਟ ਗਈ, ਕੋਈ ਮਾਨਸਾ ਟੁੱਟ ਗਈ, ਕਦੇ ਕੋਈ ਬਠਿੰਡੇ ਵੱਲ ਸੂਆ ਟੁੱਟ ਗਿਆ, ਕਦੇ ਤਰਨ ਤਾਰਨ ਵੱਲ ਕੁਝ ਹੋ ਗਿਆ। ਤੇ ਜੇ ਆਪਾਂ ਦੁਆਬੇ ਦੀ ਗੱਲ ਕਰੀਏ, ਸੁਲਤਾਨਪੁਰ ਲੋਧੀ, ਉਹ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਸਮੁੰਦਰ 'ਚ ਹੀ ਬੈਠਾ ਹੋਵੇ। ਪੰਜਾਬ ਦੀ ਤਸਵੀਰ ਹੈ ਇਹ, ਤਰਾਸਦੀ ਹੈ। ਮੈਂ ਜਦੋਂ ਰਿਪੋਰਟਿੰਗ ਸੀ ਤਾਂ ਉੱਨੀ ਸੌ ਅਠਾਸੀ ਦਾ ਜ਼ਿਕਰ ਕਰਾਂਗਾ ਦਰਸ਼ਕਾਂ ਨਾਲ। ਇਸ ਤੋਂ ਪਹਿਲਾਂ ਸਭ ਤੋਂ ਵੱਡਾ ਹੜ੍ਹ ਉੱਨੀ ਸੌ ਅਠਾਸੀ 'ਚ ਆਇਆ। ਅਸੀਂ ਸਰਵੇ ਕੀਤਾ, ਪੂਰਾ ਪੰਜਾਬ ਜਲਥਲ ਹੋਇਆ ਵਾ, ਬੜੀ ਵੱਡੀ ਪੱਧਰ ਤੇ ਤਬਾਹੀ। ਜਿਸ ਫਿਰੋਜ਼ਪੁਰ ਦਾ ਬਾਰ-ਬਾਰ ਜ਼ਿਕਰ ਕੀਤਾ ਜਾਂਦਾ ਹੈ, ਜਦੋਂ ਪਾਣੀ ਕੁਝ ਘਟਿਆ ਤਾਂ ਮੈਂ ਉੱਥੇ ਰਿਪੋਰਟਿੰਗ ਕਰਨ ਗਿਆ। ਦੇਖੋ, ਜਦੋਂ ਜ਼ਿੰਮੇਵਾਰੀ ਤੈਅ ਕਰਨ ਦੀ ਗੱਲ ਹੁੰਦੀ ਹੈ, ਚਾਹੇ ਸਰਕਾਰਾਂ, ਚਾਹੇ ਅਧਿਕਾਰੀ ਜਾਂ ਪ੍ਰਸ਼ਾਸਨ ਹੈ, ਕਿਸਾਨ ਦੀ ਚੀਕ ਤਾਂ ਸਾਨੂੰ ਸੁਣਨੀ ਬਹੁਤ ਔਖੀ ਹੈ, ਸੁਣੀ ਨਹੀਂ ਜਾ ਸਕਦੀ। ਕੁਦਰਤੀ ਕਰੋਪੀ ਵੀ ਬਹੁਤਿਆਂ ਦੇ ਵੱਸ ਦੀ ਗੱਲ ਨਹੀਂ ਹੋਏਗੀ, ਪਰ ਜੋ ਜ਼ਿੰਮੇਵਾਰੀ ਹੈ, ਉਹ ਜ਼ਿੰਮੇਵਾਰੀ ਤਾਂ ਤੈਅ ਹੋਣੀ ਚਾਹੀਦੀ ਹੈ ਨਾ। ਜੇ ਡਰੇਨਾਂ ਦੀ ਸਫਾਈ ਨਹੀਂ ਹੋਏਗੀ, ਨਹਿਰਾਂ ਦੇ ਕਿਨਾਰੇ ਮਜ਼ਬੂਤ ਨਹੀਂ ਹੋਣਗੇ, ਕੱਸੀਆਂ ਚੋਂ ਇੱਟਾਂ ਉਖੜੀਆਂ ਪਈਆਂ ਹੋਣਗੀਆਂ, ਤਾਂ ਪਾਣੀ ਤਾਂ ਖੇਤਾਂ 'ਚ ਜਾਏਗਾ, ਕੁਦਰਤ ਦਾ ਕੋਈ ਕਸੂਰ ਨਹੀਂ। ਮੈਂ ਅਠਾਸੀ ਦਾ ਜ਼ਿਕਰ ਕਰ ਰਿਹਾ ਹਾਂ। ਉਦੋਂ ਜਿਹੜੇ ਡੀਸੀ ਉੱਥੇ ਫਿਰੋਜ਼ਪੁਰ ਸੀ, ਬਾਅਦ 'ਚੋਂ ਚੀਫ ਸਕੱਤਰ ਬਣੇ ਪੰਜਾਬ ਦੇ, ਮੈਂ ਉਹਨਾਂ ਨੂੰ ਟ੍ਰਿਬਿਊਨ ਤੋਂ ਫੋਨ ਤੇ ਗੱਲ ਕੀਤੀ ਕਿ ਜੀ ਮੈਂ ਇੱਥੇ ਆਉਣਾ ਚਾਹੁੰਦਾ, ਮੈਨੂੰ ਪਤਾ ਲੱਗਿਆ ਬੜੀ ਵੱਡੀ ਪੱਧਰ ਤੇ ਘਪਲਾ ਹੋਇਆ।
ਜੀ।
ਖੈਰ ਡੀਸੀ ਆ, ਉਹ ਕਹਿੰਦੇ ਕਿ ਵੀ ਮੈਂ ਦੱਸਣਾ ਕੋਈ ਨਹੀਂ, ਤੁਸੀਂ ਆ ਜਾਓ।
ਜੀ।
ਮੈਂ ਗਿਆ ਤੇ ਮੈਂ ਫਿਰੋਜ਼ਪੁਰ ਦੇ ਡੀਸੀ ਨੂੰ ਇੰਨੀ ਗੱਲ ਕਹੀ ਕਿ ਮੈਨੂੰ ਜੀ ਥਾਵਾਂ ਦੱਸੋ, ਮੈਂ ਦੇਖਾਂਗਾ, ਆਪ ਮੇਰੇ ਨਾਲ ਸਾਡਾ ਫੋਟੋਗ੍ਰਾਫਰ, ਅਸੀਂ ਆਪੇ ਜਾ ਕੇ ਦੇਖਾਂਗੇ। ਮੈਂ ਦੋ ਦਿਨ ਆ ਕੇ ਰਿਪੋਰਟਿੰਗ ਕੀਤੀ ਤੇ ਟ੍ਰਿਬਿਊਨ ਦੇ ਪਹਿਲੇ ਪੰਨੇ ਤੇ ਦੋ ਦਿਨ ਰਿਪੋਰਟਿੰਗ ਲੱਗੀ। ਮੈਨੂੰ ਫਿਰੋਜ਼ਪੁਰ ਤੋਂ ਇੱਕ ਸੀਨੀਅਰ ਅਧਿਕਾਰੀ ਦਾ ਫੋਨ ਆਇਆ ਕਿ ਜਗਤਾਰ, ਤੂੰ ਸਾਡੇ ਖਿਲਾਫ ਖਬਰਾਂ ਲਾ ਰਿਹਾ, ਤੇਰੀਆਂ ਲੱਤਾਂ ਭੰਨ ਦਿਆਂਗੇ। ਮੈਂ ਕਿਹਾ ਹੁਣ ਇੱਕ ਰਿਪੋਰਟ ਹੋਰ ਲਾਉਂਗਾ।
ਜੀ।
ਫਿਰ ਆਪਾਂ ਚਲੋ ਨਾ ਤਾਂ ਕੀ ਲੈਣਾ। ਸਿੰਚਾਈ ਸਕੱਤਰ ਸੀ ਜਿਹੜੇ, ਉਹ ਵੀ ਆਪਣੇ ਆਪ ਨੂੰ ਜੱਟ ਕਿਸਾਨਾਂ ਦਾ ਮੁੰਡਾ ਕਹਾਉਂਦਾ ਸੀ, ਉਹਨੇ ਮੈਨੂੰ ਬੁਲਾਇਆ, ਕਹਿੰਦਾ ਤੂੰ ਕਿਸਾਨਾਂ ਦਾ ਮੁੰਡਾ ਹੈ, ਜਰਨਲਿਸਟ ਹੈ, ਤੂੰ ਕਿਸਾਨਾਂ ਦੇ ਜਿਹੜੇ ਅਫਸਰ ਹੈ ਉਹਨਾਂ ਘਰਾਂ ਚੋਂ ਆਏ ਹੈ, ਉਹਨਾਂ ਦੇ ਖਿਲਾਫ ਖਬਰਾਂ ਲਾਈ ਜਾਂਦਾ। ਮੈਂ ਕਿਹਾ ਮੈਂ ਉਹਨਾਂ ਦੇ ਖਿਲਾਫ ਨਹੀਂ ਖਬਰਾਂ ਲਾਉਂਦਾ, ਜਿਹੜਾ ਕਿਸਾਨਾਂ ਦਾ ਇੰਨੀ ਵੱਡੀ ਪੱਧਰ ਤੇ ਨੁਕਸਾਨ ਹੋ ਗਿਆ, ਕਿਧਰੇ ਅਧਿਕਾਰੀ ਵੀ ਜ਼ਿੰਮੇਵਾਰ ਹੈ।
ਮੈਂ ਦਰਸ਼ਕਾਂ ਲਈ ਇਸ ਕਰਕੇ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਚੀਸ ਦੀ ਗੱਲ ਕਰਦੇ ਹਾਂ, ਚੀਸ ਉੱਠਦੀ ਕਿਉਂ ਹੈ? ਉਹਨਾਂ ਦਿਨਾਂ 'ਚ ਰਿਵੇਰੋ ਐਡਵਾਈਜ਼ਰ ਸੀ, ਰਿਵੇਰੋ ਨੂੰ ਪੰਜਾਬੀ ਨਹੀਂ ਸੀ ਆਉਂਦੇ, ਮੇਰੀ ਰਿਪੋਰਟ ਮੰਗਾਈ ਤੇ ਉਹਨੇ ਇੰਗਲਿਸ਼ ਟ੍ਰਾਂਸਲੇਟ ਕੀਤੀ। ਸ਼ਾਇਦ ਦੇਖੋ ਦਰਸ਼ਕ ਵੀ ਸੁਣ ਰਹੇ, ਆਪਾਂ ਕੋਈ ਕਿਸੇ ਦੇ ਕੰਨ 'ਚ ਫੂਕ ਤਾਂ ਮਾਰ ਨਹੀਂ ਰਹੇ, ਰਿਕਾਰਡ ਦੀ ਗੱਲ ਮੈਂ ਕਰ ਰਿਹਾ ਸਾਂਝੀ। ਮੇਰੀ ਰਿਪੋਰਟ ਤੋਂ ਬਾਅਦ ਜਿਸ ਕਦਰ ਉਹ ਘਪਲੇ ਹੋਏ ਸੀ, ਐਕਸੀਅਨ, ਐਸਡੀਓ, ਜੇਈ, ਸਿੰਚਾਈ ਵਿਭਾਗ ਦੇ ਚਾਲੀ ਅਧਿਕਾਰੀ ਸਸਪੈਂਡ ਹੋਏ। ਨਾਲ ਇਹ ਵੀ ਮੈਂ ਦੱਸਣਾ ਚਾਹਾਂਗਾ ਕਿ ਬਾਅਦ ਚ ਸਾਹਿਬ ਬੇਅੰਤ ਸਿੰਘ ਦੀ ਸਰਕਾਰ ਆ ਗਈ ਤੇ ਇੱਕ ਇੱਕ ਕਰਕੇ ਸਾਰੇ ਬਹਾਲ ਹੋ ਗਏ। ਸੋ ਇਹ ਸਿਸਟਮ ਕਿਸਾਨ ਦੀ ਚੀਕ ਦਾ ਦਰਦ ਤਾਂ ਜ਼ਰੂਰ ਹੈ, ਪਰ ਚੀਕ ਕਿਉਂ ਉੱਠਦੀ ਹੈ, ਕਿਧਰੇ ਅਸੀਂ ਵੀ ਜ਼ਿੰਮੇਵਾਰ ਹਾਂ, ਪ੍ਰਸ਼ਾਸਨ ਵੀ ਜ਼ਿੰਮੇਵਾਰ ਹੈ। ਐਡੀ ਵੱਡੀ ਪੱਧਰ ਤੇ ਤਬਾਹੀ, ਸਾਰੇ ਚੈਨਲ ਅੱਜ ਅਖਬਾਰਾਂ ਮੈਂ ਦੇਖਦਾ ਹੈਡਲਾਈਨਾਂ ਭਰੀਆਂ ਪਈਆਂ, ਪੰਜਾਬ 'ਚ ਹੜ੍ਹਾਂ ਕਾਰਨ ਤਬਾਹੀ, ਸਭ ਦੀਆਂ ਹੈਡਲਾਈਨਾਂ ਹੈ, ਕੋਈ ਦੋ ਰਾਏ ਨਹੀਂ। ਚੈਨਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕੋ ਇੱਕੋ ਗੱਲ ਕਰ ਰਹੇ ਹੈ ਕਿ ਫਲਾਣੀ ਜਗ੍ਹਾ ਤੇ ਕਾਰ ਰੁੜ ਗਈ, ਫਲਾਣੀ ਜਗ੍ਹਾ ਤੇ ਬੱਸ ਨਾਲੇ 'ਚ ਫਸ ਗਈ, ਫਲਾਣੀ ਜਗ੍ਹਾ ਤੇ ਬਾਰਿਸ਼ ਪੈ ਗਈ, ਮੌਸਮ ਵਿਭਾਗ ਨੇ ਆਹ ਕਹਿਤਾ, ਮੌਸਮ ਵਿਭਾਗ ਨੇ ਉਹ ਕਹਿਤਾ। ਮੈਨੂੰ ਬਹੁਤ ਘੱਟ ਮੀਡੀਆ 'ਚ ਦੇਖਣ ਜਾਂ ਸੁਣਨ ਨੂੰ ਮਿਲਿਆ ਕਿਤੇ ਕਿਸੇ ਨੇ ਕਿਹਾ ਹੋਵੇ ਕਿ ਇਸ ਤਰ੍ਹਾਂ ਦੀ ਪੰਜਾਬ ਦੀ ਬਾਂਹ ਕੌਣ ਫੜੇਗਾ। ਜਿਹੜੇ ਦੇਸ਼ ਦੇ ਅਨਾਜ ਭੰਡਾਰ ਦੀ ਆਪਾਂ ਗੱਲ ਕਰਦੇ ਹਾਂ, ਪੰਜਾਬ ਨੇ ਬੜੇ ਔਖੇ ਸਮੇਂ 'ਚ ਇਸ ਦੇਸ਼ ਦੀ ਮਦਦ ਕੀਤੀ ਤੇ ਅੱਜ ਦਾ ਕਿਸਾਨ ਜੇ ਚੀਖ ਰਿਹਾ ਤਬਾਹੀ ਕਾਰਨ, ਸਵਾਲ ਤਾਂ ਫਿਰ ਕੇਂਦਰ ਦੀ ਚੁੱਪੀ ਤੇ ਵੀ ਉੱਠਣਗੇ। ਮੈਂ ਨਹੀਂ ਦੇਖਿਆ, ਘੱਟੋ ਘੱਟ ਜਰਨਲਿਸਟ ਦੇ ਤੌਰ ਤੇ ਹੋ ਸਕਦਾ ਮੇਰੀ ਕਿਤੇ ਅਣਗਹਿਲੀ ਰਹਿ ਗਈ ਹੋਵੇ, ਇਹ ਤਬਾਹੀ ਬਾਰੇ ਕੇਂਦਰ ਨੇ ਆਪਣੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਬਿਆਨ ਕਰਕੇ ਗੱਲ ਕਹੀ ਹੋਵੇ ਕਿ ਪੰਜਾਬੀਓ ਤਕੜੇ ਹੋ ਜਾਓ, ਅਸੀਂ ਤੁਹਾਡੇ ਨਾਲ ਹਾਂ, ਤੁਸੀਂ ਔਖੀ ਘੜੀ 'ਚ ਪੰਜਾਬ ਲਈ ਖੜਦੇ ਹੋ, ਅੱਜ ਅਸੀਂ ਤੁਹਾਡੇ ਨਾਲ ਖੜੇ ਹਾਂ। ਗੱਲ ਤਾਂ ਬਾਂਹ ਫੜਨ ਦੀ ਹੁੰਦੀ ਹੈ। ਇਸ ਮੁਸੀਬਤ 'ਚ ਵੀ ਕੇਂਦਰ ਨੇ ਵੀ ਪੰਜਾਬ ਦੀ ਬਾਂਹ ਨਹੀਂ ਫੜੀ ਤੇ ਪੰਜਾਬ ਦਾ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੈ। ਹਾਂ, ਪੰਜਾਬੀ ਲੜ ਰਹੇ ਹੈ, ਜੂਝ ਰਹੇ ਹੈ, ਬੰਨਾਂ ਤੇ ਖੜੇ ਆ, ਚਾਹੇ ਨਹਿਰਾਂ ਦੇ ਬੰਨ ਹੈ, ਚਾਹੇ ਦਰਿਆਵਾਂ ਦੇ ਬੰਨ ਹੈ, ਚਾਹੇ ਕੱਸੀਆਂ ਦੇ ਬੰਨ ਹੈ। ਜਿਹੜਾ ਕਸਬਿਆਂ 'ਚ, ਸ਼ਹਿਰਾਂ ਦੀਆਂ ਗਲੀਆਂ 'ਚ ਪਾਣੀ ਭਰਿਆ ਫਿਰਦਾ, ਕਿਤੇ ਕੋਈ ਲਹਿਰਾ ਗਾਗਾ ਦੀ ਤਸਵੀਰ ਦਿਖਾਈ ਜਾ ਰਹੀ ਹੈ, ਕਿਸੇ ਹੋਰ ਸੂਬੇ ਦੇ ਸ਼ਹਿਰ ਦੇ ਕਸਬੇ ਦੀ ਤਸਵੀਰ ਦਿਖਾਈ ਜਾ ਰਹੀ ਹੈ, ਉਹ ਤਾਂ ਤਰਾਸਦੀ ਹੈ ਹੀ ਹੈ, ਪਰ ਇੰਨੀ ਵੱਡੀ ਤਬਾਹੀ ਹੈ, ਪੰਜਾਬ ਨੂੰ ਬਹੁਤ ਵੱਡਾ ਧੱਕਾ ਲੱਗਿਆ।
ਜੀ।
ਪੰਜਾਬ ਪਹਿਲੇ ਵੱਡੇ ਸੰਕਟ ਦਾ ਸ਼ਿਕਾਰ ਹੈ, ਇੱਕ ਵੱਡਾ ਸਵਾਲੀਆ ਨਿਸ਼ਾਨ ਹੈ।
ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇਸ ਮਾਮਲੇ ਤੇ ਜਵਾਬਦੇਹ ਹੋਣਗੀਆਂ।
ਜੀ।
ਜੀ।
ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਵੀ ਤੁਸੀਂ ਇਹਨਾਂ ਦੀ ਬਾਂਹ ਫੜੋ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਮਿਲਨਾਡੂ ਦੇ ਦੌਰੇ ਦੇ ਉੱਤੇ ਗਏ ਹੋਏ ਨੇ ਤੇ ਜਿੱਥੇ ਉਹਨਾਂ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ modi ਦੇ ਉੱਤੇ ਨਿਸ਼ਾਨੇ ਵੀ ਸਾਧੇ ਗਏ ਨੇ ਜੀ।
ਬਿਲਕੁਲ, ਦੇਖੋ ਸਬਜੈਕਟ ਜਿਹੜਾ ਹੈਗਾ ਤਾਮਿਲਨਾਡੂ ਦਾ, ਪਹਿਲਾਂ ਦਾ ਉਹਨਾਂ ਦਾ ਦੌਰਾ ਤੈਅ ਹੋਇਆ ਸੀ। ਤਾਮਿਲਨਾਡੂ ਦੇ ਮੁੱਖ ਮੰਤਰੀ ਸਟਾਲਿਨ ਉਹਨਾਂ ਵੱਲੋਂ ਬੁਲਾਇਆ ਗਿਆ ਔਰ ਬੱਚਿਆਂ ਦਾ ਨਾਸ਼ਤਾ ਪ੍ਰੋਗਰਾਮ ਉਹਨਾਂ ਨੇ ਰੱਖਿਆ। ਉਹਨਾਂ ਨੇ ਪੰਜਾਬ ਦੇ ਹੈਲਥ ਦੀ ਗੱਲ, ਸਿੱਖਿਆ ਦੀ ਗੱਲ ਜਾ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਂਝੀ ਕੀਤੀ ਤਾਮਿਲਨਾਡੂ ਵਾਲਿਆਂ ਨਾਲ ਤੇ ਤਾਮਿਲਨਾਡੂ ਦੇ ਮੁੱਖ ਮੰਤਰੀ ਨੂੰ ਸੱਦਾ ਦਿੱਤਾ ਪੰਜਾਬ ਆਉਣ ਦਾ। ਪੰਜਾਬ ਤੇ ਜਿਹੜਾ ਦੱਖਣ ਦੀ ਸਾਂਝ ਹੈ, ਕਿਧਰੇ ਉਹਦੀ ਝਲਕ ਵੀ ਤਾਮਿਲਨਾਡੂ ਤੇ ਪੰਜਾਬ ਦੀ ਸਾਂਝ ਵੀ ਉਸ ਪ੍ਰੋਗਰਾਮ 'ਚੋਂ ਦੇਖਣ ਨੂੰ ਮਿਲਦੀ ਸੀ। ਹਾਲਾਂਕਿ punjabi ਤੇ ਤਾਮਿਲਨਾਡੂਆਂ ਦੀ ਜਿਹੜੀ ਆਪਣੀ ਜ਼ੁਬਾਨ ਹੈ, ਉਹ ਇੱਕ ਦੂਜੇ ਨੂੰ ਸਮਝਣੀ ਬੜੀ ਔਖੀ ਹੈ, ਪਰ ਫਿਰ ਵੀ ਕੋਈ ਸਾਂਝ ਇਹੋ ਜਿਹੀ ਹੁੰਦੀ ਹੈ ਜਿਹੜੀ ਰੂਹ ਤੋਂ ਨਿਕਲਦੀ ਹੈ ਤੇ ਉਹ ਤਾਮਿਲਨਾਡੂ ਤੇ ਪੰਜਾਬ ਅੱਜ ਇੱਕ ਪਲੇਟਫਾਰਮ ਤੇ ਇੱਕ ਸਾਂਝ 'ਚ ਇਕੱਠੇ ਹੁੰਦੇ ਨਜ਼ਰ ਆਏ। ਰਹੀ ਗੱਲ ਪੋਲੀਟੀਕਲ ਸਵਾਲ ਦੀ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਤਾਮਿਲਨਾਡੂ ਜਾ ਕੇ ਵੀ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਲਲਕਾਰਿਆ ਜ਼ਰੂਰ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਜੁਮਲੇਬਾਜ਼ ਪ੍ਰਧਾਨ ਮੰਤਰੀ ਹੋ, ਜੁਮਲੇਬਾਜ਼ ਆਗੂ ਹੋ, ਲੋਕਾਂ ਨੂੰ ਵੱਡੇ ਵੱਡੇ ਵਾਅਦੇ ਕਰਦੇ ਹੋ ਪਰ ਪੂਰੇ ਨਹੀਂ ਕਰਦੇ ਹੋ। ਕਹਿੰਦੇ ਪੰਦਰਾਂ ਲੱਖ ਦੀ ਜਦੋਂ ਕਿਤੇ ਗੱਲ ਆਉਂਦੀ ਹੈ, ਮੇਰਾ ਹੱਥ ਹੁਣ ਵੀ ਉੱਥੇ ਰੁਕ ਜਾਂਦਾ ਕਿ ਪੰਦਰਾਂ ਲੱਖ ਦਾ ਪ੍ਰਧਾਨ ਮੰਤਰੀ ਨੇ ਵਾਅਦਾ ਕੀਤਾ ਸੀ, ਕਿੱਥੇ ਗਏ ਪੰਦਰਾਂ ਲੱਖ? ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਮਿਲਨਾਡੂ ਜਾ ਕੇ ਪ੍ਰਧਾਨ ਮੰਤਰੀ ਨਰਿੰਦਰ modi ਤੇ ਤਕੜਾ ਵਿਅੰਗ ਵੀ ਕੱਸਿਆ ਔਰ ਉਹਨੇ ਸੱਦਾ ਵੀ ਦਿੱਤਾ ਤਾਮਿਲਨਾਡੂ ਦੇ ਮੁੱਖ ਮੰਤਰੀ ਨੂੰ। ਹੋ ਸਕਦਾ ਆਉਣ ਵਾਲੇ ਦਿਨਾਂ 'ਚ ਇਹ ਸਾਂਝ ਹੋਰ ਹੀ ਦੋਵਾਂ ਸੂਬਿਆਂ ਦੀ ਮਜ਼ਬੂਤ ਹੁੰਦੀ ਨਜ਼ਰ ਆਏ। ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਉੱਨੀ ਸੌ ਚੁਰਾਸੀ ਦੇ ਪੀੜਤ ਸਿੱਖ ਪਰਿਵਾਰਾਂ ਨੂੰ ਲੈ ਕੇ ਲਗਾਤਾਰ ਉਹ ਦਹਾਕਿਆਂ ਬੱਧੀ ਆਪਣੇ ਇਨਸਾਫ ਦੇ ਲਈ ਗੁਹਾਰ ਕਰ ਰਹੇ ਨੇ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਪਰ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਪਰ ਸਮੇਂ-ਸਮੇਂ ਸਿਰ ਸਰਕਾਰਾਂ ਵੱਲੋਂ ਵੱਡੇ ਐਲਾਨ ਕੀਤੇ ਜਾਂਦੇ ਨੇ, ਸਹਾਇਤਾ ਦਿੱਤੀ ਜਾਂਦੀ ਹੈ। ਹੁਣ ਹਰਿਆਣੇ ਦੇ ਸੀਐਮ ਨੇ ਜੀ ਨਾਇਬ ਸਿੰਘ ਸੈਣੀ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਜੀ ਵਿਧਾਨ ਸਭਾ ਦੀ ਵਿਧਾਨ ਸਭਾ ਦੇ ਵਿੱਚ, ਤੇ ਜਗਤਾਰ ਸਿੰਘ ਉਹਨਾਂ ਨੇ ਕਿਹਾ ਕਿ ਯਾਨੀ ਉੱਨੀ ਸੌ ਚੁਰਾਸੀ ਦੇ ਸਿੱਖ ਪੀੜਤ ਪਰਿਵਾਰ ਇੱਕ ਸੌ ਇੱਕ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਦੇਵਾਂਗੇ ਜੀ।
ਬਿਲਕੁਲ, ਜਿਹੜਾ ਦੇਖੋ ਜਿਹੜਾ ਸਹੀ ਉਪਰਾਲਾ ਹੁੰਦਾ ਉਹਦੀ ਹਮੇਸ਼ਾ ਸ਼ਲਾਘਾ ਕੀਤੀ ਜਾਂਦੀ ਹੈ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਵਿਧਾਨ ਸਭਾ ਸੈਸ਼ਨ ਹਰਿਆਣਾ ਦਾ ਚੱਲ ਰਿਹਾ ਇਹਨਾਂ ਦਿਨਾਂ 'ਚ ਜਦੋਂ ਆਪਾਂ ਗੱਲ ਕਰ ਰਹੇ ਹਾਂ, ਤਾਂ ਵਿਧਾਨ ਸਭਾ ਦੀ ਪਟਲ ਤੇ ਉਹਨਾਂ ਨੇ ਔਨ ਰਿਕਾਰਡ ਇਹ ਗੱਲ ਕਹੀ ਹੈ ਕਿ ਚੁਰਾਸੀ ਦੇ ਕਤਲੇਆਮ ਦੌਰਾਨ ਜਿਹੜੇ ਪਰਿਵਾਰਾਂ ਦਾ ਨੁਕਸਾਨ ਹੋਇਆ, ਜਿਹੜੇ ਪਰਿਵਾਰਾਂ ਦੇ ਰੋਜ਼ੀ ਰੋਟੀ ਕਮਾਉਣ ਵਾਲੇ ਘਰ ਦੇ ਮੋਹਰੀ ਕਤਲ ਹੋ ਗਏ, ਉਹਨਾਂ ਇੱਕ ਸੌ ਇੱਕੀ ਪਰਿਵਾਰਾਂ ਨੂੰ ਉਹਨਾਂ ਨੇ ਚੁਣਿਆ ਕਿ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਏਗਾ। ਔਰ ਮੁੱਖ ਮੰਤਰੀ ਦਾ ਕਹਿਣਾ ਹੈ ਕਿ ਪਰਿਵਾਰ ਫੈਸਲਾ ਕਰ ਲੈਣ ਕਿ ਉਸ ਪਰਿਵਾਰ ਚੋਂ ਕਿਸ ਵਿਅਕਤੀ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਹੈ, ਉਹ ਰੁਜ਼ਗਾਰ ਅਸੀਂ ਦੇਵਾਂਗੇ। ਦੇਖੋ, ਚੁਰਾਸੀ ਕਤਲੇਆਮ ਦੀ ਜਿਹੜੀ ਪੀੜਾ ਹੈ ਉਹ ਤਾਂ ਸ਼ਾਇਦ ਕਦੇ ਪੂਰੀ ਹੋ ਹੀ ਨਹੀਂ ਸਕਦੀ, ਐਡੀ ਵੱਡੀ ਚੀਜ਼ ਤੇ ਐਡੀ ਵੱਡੀ ਟਾਸਕ ਹੈ। ਸਮੇਂ ਦੀ ਸਰਕਾਰ ਨੇ ਆਪਣੇ ਲੋਕਾਂ ਨਾਲ ਜੋ ਕੀਤਾ ਉਹ ਤਾਂ ਕਦੇ ਭੁਲਾਇਆ ਨਹੀਂ ਜਾਏਗਾ। ਪਰ ਜੇ ਕੋਈ ਕਿਤੇ ਮੱਲ੍ਹਮ ਲਾਉਂਦਾ ਹੈ ਉਸ ਜ਼ਖਮ ਦੇ ਉੱਤੇ, ਚੀਜ਼ ਦੇ ਉੱਤੇ, ਟਸਕ ਦੇ ਉੱਤੇ, ਤਾਂ ਉਹਨੂੰ ਵੀ ਚੇਤੇ ਰੱਖਿਆ ਜਾਂਦਾ ਹੈ। ਸੋ ਹਰਿਆਣਾ ਦੇ ਮੁੱਖ ਮੰਤਰੀ ਨੇ ਵਿਧਾਨ ਸਭਾ 'ਚ ਇਹ ਗੱਲ ਕਹੀ ਹੈ ਕਿ ਚੁਰਾਸੀ ਦੇ ਕਤਲੇਆਮ ਦੇ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਦੀ ਅਸੀਂ ਮਦਦ ਕਰਾਂਗੇ, ਰੁਜ਼ਗਾਰ ਦਿਆਂਗੇ। ਚੰਗਾ ਉਪਰਾਲਾ ਹੈ। ਵਿਧਾਨ ਸਭਾ 'ਚ ਉਹਨਾਂ ਨੇ ਇੱਕ ਹੋਰ ਅਹਿਮ ਗੱਲ ਇਹ ਵੀ ਕੀਤੀ ਹੈ। ਆਪਾਂ ਸਾਰੇ ਜਾਣਦੇ ਹਾਂ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਦੁਨੀਆ ਭਰ 'ਚ ਮਨਾਇਆ ਜਾ ਰਿਹਾ ਹੈ। ਹਰਿਆਣਾ ਵਿਧਾਨ ਸਭਾ 'ਚ ਵੀ ਉਹਨਾਂ ਦੇ ਸਤਿਕਾਰ ਵਜੋਂ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਮਤਾ ਲਿਆਂਦਾ ਗਿਆ, ਜਿਹਦੇ 'ਚ ਗੁਰੂ ਤੇਗ ਬਹਾਦਰ ਜੀ ਨੇ ਦੇਸ਼ ਦੇ ਲਈ, ਧਰਮ ਦੇ ਲਈ, ਆਜ਼ਾਦੀ ਦੇ ਲਈ, ਸਵੈ ਰੱਖਿਆ ਦੇ ਲਈ ਜੋ ਕੁਰਬਾਨੀ ਦਿੱਤੀ ਉਹਦਾ ਬੜੇ ਸਤਿਕਾਰ ਨਾਲ ਸਦਨ ਦੇ ਅੰਦਰ ਜ਼ਿਕਰ ਕੀਤਾ ਗਿਆ। ਤੇ ਨਾਲ ਹੀ ਜਿਹੜੇ ਇਸ ਕੌਮ ਦੇ ਦੂਜੇ ਸ਼ਹੀਦ ਹੋਏ ਹੈ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਤੇ ਭਾਈ ਜੈਤਾ, ਉਹਨਾਂ ਨੂੰ ਬੜੇ ਸਤਿਕਾਰ ਨਾਲ ਯਾਦ ਕੀਤਾ ਗਿਆ, ਉਹਨਾਂ ਦੇ ਨਾਮ ਵੀ ਲਏ ਗਏ। ਹਰਿਆਣਾ ਵਿਧਾਨ ਸਭਾ 'ਚ ਸ਼ਾਇਦ ਇਹ ਪਹਿਲਾ ਮੌਕਾ ਹੋਏਗਾ ਜਦੋਂ ਇਸ ਢੰਗ ਨਾਲ ਚੁਰਾਸੀ ਦੇ ਜਿਹੜੇ ਕਤਲੇਆਮ ਦਾ ਭਾਗੀ ਹੋਏ ਹੈ ਉਹਨਾਂ ਨੂੰ ਸੁਨੇਹਾ ਗਿਆ। ਦੂਜੇ ਪਾਸੇ ਜਿਹੜੇ ਪੀੜਤ ਪਰਿਵਾਰ ਹੈ ਉਹਨਾਂ ਲਈ ਮੱਲ੍ਹਮ ਦੀ ਗੱਲ ਹੋਈ ਹੈ। ਤੀਜੀ ਗੱਲ ਜਿਹੜਾ ਹੈਗਾ, ਕਿਉਂਕਿ ਪੰਜਾਬ ਹਰਿਆਣਾ ਤੇ ਪੰਜਾਬ ਵੱਡਾ ਪੰਜਾਬ ਆਪਾਂ ਕਹੀਏ, ਪੁਰਾਣਾ ਪੰਜਾਬ ਕਹੀਏ, ਇੱਕੋ ਹੀ ਸੀ। ਤੇ ਪੁਰਾਣੇ ਪੰਜਾਬ ਚੋਂ ਨਿਕਲ ਕੇ ਜਦੋਂ ਹਰਿਆਣਾ ਬਣਿਆ ਤਾਂ ਹਰਿਆਣਾ ਵਿਧਾਨ ਸਭਾ ਪੰਜਾਬ ਦਾ ਇੱਕ ਪੁਰਾਣੇ ਦਾ ਹਿੱਸਾ ਹੈ। ਉਸ ਵਿਧਾਨ ਸਭਾ ਦੇ ਵਿੱਚ ਪਹਿਲੀ ਵਾਰ ਅੱਜ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਪ੍ਰਤੀ ਨਮਨ ਹੋਇਆ ਗਿਆ, ਚੇਤੇ ਕੀਤਾ ਗਿਆ ਔਰ ਇਹ ਕਿਹਾ ਗਿਆ ਕਿ ਹਰਿਆਣਾ ਦੇ ਕਈ ਕਸਬੇ, ਕਈ ਇਹੋ ਜਿਹੇ ਸ਼ਹਿਰ ਹੈ ਜਿਹੜੇ ਗੁਰੂ ਸਾਹਿਬ ਦੇ ਪਵਿੱਤਰ ਚਰਨ ਜਿਹੜੇ ਉਹ ਧਰਤੀ ਦੇ ਉੱਤੇ ਪਏ ਤੇ ਉਹ ਧਰਤੀ ਬੜੀ ਧੰਨਭਾਗੀ ਹੈ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੋਈ, ਯਾਨੀ ਗੁਰੂ ਸਾਹਿਬ ਨੂੰ ਚੇਤੇ ਕੀਤਾ ਗਿਆ ਹਰਿਆਣਾ ਵਿਧਾਨ ਸਭਾ ਦੇ ਅੰਦਰ। ਔਰ ਜਿਹੜਾ ਚੁਰਾਸੀ ਦੇ ਪੀੜਤ ਪਰਿਵਾਰਾਂ ਦੀ ਮਦਦ ਦੀ ਗੱਲ ਕੀਤੀ ਗਈ, ਇੱਕ ਚੰਗਾ ਸੁਨੇਹਾ ਹਰਿਆਣਾ ਵਿਧਾਨ ਸਭਾ ਵੱਲੋਂ ਦਿੱਤਾ ਗਿਆ। ਮੇਰਾ ਖਿਆਲ ਹੈ ਸਿੱਖ ਭਾਈਚਾਰੇ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਜਿਹੜਾ ਹੈਗਾ ਸ਼ਲਾਘਾ ਕਰਨੀ ਬਣਦੀ ਹੈ। ਹਰਿਆਣਾ ਵਿਧਾਨ ਸਭਾ 'ਚ ਜੋ ਫੈਸਲਾ ਲਿਆ ਗਿਆ ਕਿ ਸੁਨੇਹਾ ਹੁੰਦਾ, ਹਾਂ ਪੱਖੀ ਸੁਨੇਹਾ ਜਾਣ ਦੀ ਗੱਲ ਕੀਤੀ ਗਈ ਹੈ ਹਰਿਆਣਾ ਵਿਧਾਨ ਸਭਾ ਨੇ। ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, congress ਦੀ ਕੱਲ ਦਿੱਲੀ ਦੇ ਵਿੱਚ ਮੀਟਿੰਗ ਹੋਈ ਆ ਅਨੁਸ਼ਾਸਨ ਨੂੰ ਲੈ ਕੇ ਤੇ ਕਈ ਲੀਡਰ ਵੱਡੇ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਜੀ।
ਦੇਖੋ, ਪੰਜਾਬ congress ਦਾ ਬੜਾ ਪੁਰਾਣਾ ਕਲੇਸ਼ ਹੈ। ਅਕਸਰ ਇਹ ਕਿਹਾ ਜਾਂਦਾ ਹੈ ਕਿ congress ਨੂੰ ਕਹਿੰਦੇ ਕਿ ਹੋਰ ਨਹੀਂ ਹਰਾ ਸਕਦਾ, congress ਨੂੰ ਕਹਿੰਦੇ congress ਹੀ ਹਰਾਉਂਦੇ ਆ।
ਜੀ।
ਇਸ ਕਰਕੇ ਹਰਾਉਂਦੇ ਆ ਕਿਉਂਕਿ ਇੱਕ ਦੂਜੇ ਦੀਆਂ ਟੰਗਾਂ ਖਿੱਚਦੇ ਆ, ਵਿਰੋਧ ਕਰਦੇ ਆ। ਗੱਲ ਬੇਸ਼ੱਕ congress ਦੀ ਨਹੀਂ ਹੈ, ਪਰ ਮੈਂ ਸਾਬਕਾ ਮੁੱਖ ਮੰਤਰੀ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਚੇਤੇ ਕਰਦਾ। ਉਹਨਾਂ ਦਾ ਸੁਭਾਅ ਸੀ, ਉਹ ਕਈ ਵਾਰੀ ਮੌਕੇ ਦੀ ਗੱਲ ਬੜੀ ਸੁਣਾਉਂਦੇ, ਬੜੀ ਉਹਨਾਂ ਨੂੰ ਔੜਦੀ ਸੀ ਗੱਲ। ਇੱਕ ਵਾਰੀ ਏਦਾਂ ਰੈਲੀ 'ਚ ਸੁਣਾ ਰਿਹਾ, ਮੈਂ ਰੈਲੀ ਨੂੰ ਕਵਰ ਕਰ ਰਿਹਾ ਸੀ, ਤਾਂ ਸੰਬੋਧਨ ਕਰਦੇ ਹੋਏ ਇਹ ਗੱਲ ਕਹਿ ਰਿਹਾ ਕਿ ਦੇਖੋ ਜੀ, ਜਿਹੜੇ ਸਿੱਖ ਹੈ ਇਹ ਕਿਉਂ ਨਹੀਂ ਤਰੱਕੀ ਕਰਦੇ, ਸਿੱਖ ਭਾਈਚਾਰੇ ਦੇ ਲੋਕ ਕਿਉਂ ਨਹੀਂ ਅੱਗੇ ਵਧਦੇ?
ਜੀ।
ਕਹਿੰਦੇ ਇਹਨਾਂ ਨੂੰ ਕਿਸੇ ਦੀ ਦੁਸ਼ਮਣੀ ਦੀ ਲੋੜ ਹੀ ਨਹੀਂ। ਜੇ ਪਰਿਵਾਰ ਚੋਂ ਜਾਂ ਪਿੰਡ ਚੋਂ ਕੋਈ ਇੱਕ ਬੰਦਾ ਅੱਗੇ ਵਧਣ ਲੱਗਦਾ ਹੈ ਤਾਂ ਦਸ ਉਹਦੀਆਂ ਟੰਗਾਂ ਖਿੱਚਣ ਵਾਲੇ ਹੁੰਦੇ ਆ, ਕਹਿੰਦੇ ਜਾਊਗਾ ਕਿੱਥੇ ਸਾਨੂੰ ਛੱਡ ਕੇ। ਸੋ ਇਸ ਤਰੀਕੇ ਦੇ ਨਾਲ ਜੇ ਆਪਾਂ ਗੱਲ ਕਰੀਏ, congress ਦੀ ਵੀ ਇਹੀ ਹਾਲ ਹੈ। congress ਜੇ ਕੋਈ ਅੱਗੇ ਵਧਣਾ ਚਾਹੁੰਦਾ, ਕਹਿੰਦੇ ਇਹ ਕਿਵੇਂ ਮੁੱਖ ਮੰਤਰੀ ਬਣ ਜੂ? ਹਾਲਾਂਕਿ ਮੁੱਖ ਮੰਤਰੀ ਤਾਂ ਕਾਫੀ ਦੇਰ ਹੋ ਗਈ ਉਹਨਾਂ ਦਾ ਕੋਈ ਬਣਿਆ ਹੀ ਨਹੀਂ, ਜਿਹੜਾ ਬਣਿਆ ਸੀ ਉਹ ਭਾਜਪਾ ਚਲਾ ਗਿਆ ਤੇ ਆਉਣ ਵਾਲੇ ਦਿਨਾਂ 'ਚ ਸੱਤਾ 'ਚ ਆਉਣਗੇ ਤਾਂ ਦੇਖਿਆ ਜਾਏਗਾ। ਪਰ ਇਹ ਗੱਲ ਜ਼ਰੂਰ ਹੈ ਕਿ congress ਹਾਈ ਕਮਾਂਡ ਨੇ ਜਿਹੜੀ ਅਨੁਸ਼ਾਸਨਹੀਨਤਾ ਹੈ ਉਹਨੂੰ ਬੜੀ ਗੰਭੀਰਤਾ ਨਾਲ ਲਿਆ ਔਰ ਸੁਨੇਹਾ ਦਿੱਤਾ ਹੈ ਜਿਹੜਾ ਪੰਜਾਬ ਦੇ ਵੱਡੇ ਕੱਦਾਵਰ ਆਗੂ ਉਹਨਾਂ ਨੂੰ ਬੁਲਾ ਕੇ ਕਿ ਜਿਹੜਾ ਵੀ ਅਨੁਸ਼ਾਸਨ ਭੰਗ ਕਰੇਗਾ ਬਖਸ਼ਿਆ ਨਹੀਂ ਜਾਏਗਾ, ਅਨੁਸ਼ਾਸਨਹੀਨਤਾ ਦੀ ਕਾਰਵਾਈ ਹੋਏਗੀ। ਇੱਕ ਤਰੀਕੇ ਨਾਲ ਜੋ ਮੀਡੀਆ 'ਚ ਹੈ ਇਹ ਵੀ ਕਿਹਾ ਜਾ ਰਿਹਾ ਹੈ ਕਿ ਉੱਥੇ ਜਿਹੜਾ ਹੈਗਾ ਆਪਸੀ ਏਕਤਾ ਦੀ, ਇਕਜੁੱਟਤਾ ਦੀ ਸਹੁੰ ਚੁਕਾਈ ਗਈ ਹੈ ਕਿ ਰਲ ਕੇ ਚੱਲੋਗੇ ਤਾਂ ਕਿ ਕਾਮਯਾਬੀ ਮਿਲ ਸਕਦੀ ਹੈ। ਇਹ ਵੀ ਕਿਹਾ ਗਿਆ ਕਿ ਮੀਟਿੰਗ 'ਚ ਇਹ ਗੱਲ ਦੀ ਚਰਚਾ ਵੀ ਹੋਈ ਕਿ ਦੇਖੋ ਗੁਆਂਢ 'ਚ ਹਰਿਆਣਾ ਹੈ, ਹਰਿਆਣਾ 'ਚ ਵੀ congress ਸੱਤਾ ਜਾ ਸਕਦੀ ਸੀ, ਕਹਿੰਦੇ ਕਿਉਂ ਮੌਕੇ ਤੇ ਆ ਕੇ ਰਹਿ ਗਈ? ਕਿਉਂਕਿ ਹਰਿਆਣਾ congress ਵੀ ਵੱਡੀ ਪੱਧਰ ਤੇ ਗੁੱਟਬਾਜੀ, ਜਿੱਦਾਂ ਆਪਾਂ ਪਹਿਲਾਂ ਹੀ ਕਿਹਾ, ਕਿਉਂਕਿ ਹਰਿਆਣਾ ਤੇ ਪੰਜਾਬ ਦੇ ਬਹੁਤ ਸਾਰੇ ਸੁਭਾਅ ਮਿਲਦੇ ਜੁਲਦੇ ਆ ਨਾ, ਸੋ ਸਿੱਖਿਆ ਦੇ ਕੇ ਭੇਜਿਆ congress ਵਾਲਿਆਂ ਨੂੰ, ਪੰਜਾਬ ਵਾਲਿਆਂ ਨੂੰ ਕਿ ਇਕੱਠੇ ਰਹੋਗੇ ਤਾਂ ਕੁਝ ਹਾਸਲ ਕਰ ਸਕਦੇ ਹੋ, ਨਹੀਂ ਤਾਂ ਫਿਰ ਅਗਲੀ ਵਿਧਾਨ ਸਭਾ ਦੇ ਉੱਤੇ ਨੰਬਰ ਲਾਉਣਾ ਪਏਗਾ।
ਜੀ
ਜੀ।
ਜੀ, ਸੋ ਸਮਾਂ ਬੜਾ ਘੱਟ ਰਹਿ ਗਿਆ, ਪਰ ਆਪਾਂ ਕਿਸਾਨਾਂ ਦੀ ਗੱਲ ਜ਼ਰੂਰ ਕਰਾਂਗੇ। ਜੋ ਕੁਝ ਦਿਨਾਂ ਦੇ ਵਿੱਚ ਕਿਸਾਨਾਂ ਦੀਆਂ ਵੱਡੀਆਂ ਰੈਲੀਆਂ ਹੋਈਆਂ ਨੇ, ਤਾਂ ਸਰਕਾਰ ਨੂੰ ਇੱਕ ਵੱਡਾ ਸੁਨੇਹਾ ਏਕਤਾ ਦਾ ਕਿਸਾਨਾਂ ਵੱਲੋਂ ਦਿੱਤਾ ਗਿਆ, ਕਿਉਂਕਿ ਸਰਕਾਰਾਂ ਲਗਾਤਾਰ ਕਿਸਾਨਾਂ ਦੇ ਖਿਲਾਫ ਜੋ ਗੱਲਾਂ ਲੈ ਕੇ ਆਉਂਦੀਆਂ ਨੇ ਤਾਂ ਉਸ ਤੋਂ ਕਿਸਾਨ ਨਾਰਾਜ਼ ਹੋ ਜਾਂਦੇ ਨੇ। ਜੀ
ਬਲਵਿੰਦਰ, ਧੰਨਵਾਦ ਤੁਹਾਡਾ, ਸਮਾਂ ਕੱਢ ਕੇ ਇੰਨਾ ਕੁ ਸਵਾਲ ਤੁਸੀਂ ਲੈ ਲਿਆ, ਬਣਦਾ ਵੀ ਹੈ ਇਹ, ਕਿਉਂਕਿ ਪਿਛਲੇ ਦਿਨਾਂ ਦੋ ਵੱਡੀਆਂ ਕਿਸਾਨ ਮਹਾਪੰਚਾਇਤਾਂ ਹੋਈਆਂ। ਇੱਕ ਦਿਨ ਪਹਿਲਾਂ ਦਿੱਲੀ 'ਚ ਹੋਈ ਜਿਹੜੀ ਹੈਗੀ, ਜਿਹਦੀ ਅਗਵਾਈ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਕੀਤੀ, ਐਨ ਉਸ ਤੋਂ ਇੱਕ ਦਿਨ ਪਹਿਲਾਂ ਸਮਰਾਲਾ 'ਚ ਕਿਸਾਨ ਮਹਾਪੰਚਾਇਤ ਹੋਈ, ਜਿਹਦੀ ਅਗਵਾਈ ਜਿਹੜਾ ਹੈਗਾ ਰਾਜੇਵਾਲ, ਦੂਜੇ ਕਿਸਾਨ ਆਗੂਆਂ ਨੇ ਕੀਤੇ।
ਜੀ।
ਦੋਨਾਂ ਹੀ ਕਿਸਾਨ ਮਹਾਰੈਲੀਆਂ ਨੂੰ ਵੱਡਾ ਹੁੰਗਾਰਾ ਮਿਲਿਆ। ਇੱਕ ਸਾਂਝਾ ਸੁਨੇਹਾ, ਬੇਸ਼ੱਕ ਰੈਲੀਆਂ ਅਲੱਗ-ਅਲੱਗ ਹੋਈਆਂ, ਸਮੇਂ ਦੇ ਲਿਹਾਜ਼ ਨਾਲ ਮੈਂ ਇਹ ਗੱਲ ਜ਼ਰੂਰ ਕਹਿ ਕੇ ਸਮਾਪਤ ਕਰਾਂਗਾ। ਵੱਖ-ਵੱਖ ਰੈਲੀਆਂ ਸੁਨੇਹਾ ਇੱਕੋ ਗਿਆ, ਕੇਂਦਰ ਸਰਕਾਰ ਨੂੰ ਸੁਨੇਹਾ ਦਿੱਤਾ ਗਿਆ ਕਿ ਜੇ ਟਰੰਪ ਨਾਲ ਕਿਸਾਨੀ ਮੁੱਦੇ ਤੇ ਸਮਝੌਤਾ ਕੀਤਾ ਤਾਂ ਕਿਸੇ ਵੱਡੇ ਅੰਦੋਲਨ ਲਈ ਤਿਆਰ ਰਹੋ, ਫਿਰ ਅਸੀਂ ਪਿੱਛੇ ਨਹੀਂ ਹਟਾਂਗੇ।
ਜੀ ਜੀ।
ਜੀ,
ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੀ ਹੈ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।